ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ LAADLIYA video ਬਾਰੇ। ਸੋ ਜਿਵੇਂ ਕਿ ਵੀਡੀਓ ਵਿੱਚ ਤੁਸੀਂ ਦੇਖਿਆ ਹੈ ਕਿ ਰੋਜੀ ਦਾ ਸਕੈਨ ਹੁੰਦਾ ਹੈ ਤੇ ਉਸ ਵਿੱਚ ਦੋ ਕੁੜੀਆਂ ਹੀ ਆਉਂਦੀਆਂ ਨੇ, ਜਿਵੇਂ ਕਿ ਮੰਨੂ ਨੇ ਕਿਹਾ ਹੁੰਦਾ ਹੈ, ਪਰ ਉਸਦੀ ਜਠਾਣੀ ਦੋ ਮੁੰਡੇ ਦੱਸ ਦਿੰਦੀ ਆ ਤੇ ਇਸ ਗੱਲ ਦਾ ਰੋਜੀ ਨੂੰ ਪਤਾ ਤਾਂ ਲੱਗ ਜਾਂਦਾ ਹੈ ਕਿਉਂਕਿ ਉਹ ਗੱਲ ਸੁਣ ਲੈਂਦੀ ਆ। ਤੇ ਉਸ ਤੋਂ ਬਾਅਦ ਰੋਜੀ ਹੁਣ ਕੀ ਸੋਚਦੀ ਆ ਵੀ ਇਹਨਾਂ ਨੇ ਇੱਦਾਂ ਕਿਉਂ ਕਿਹਾ ਹੋਵੇਗਾ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਕਿ ਰੋਜੀ ਨੂੰ ਤਾਂ ਪਤਾ ਚੱਲ ਹੀ ਗਿਆ ਹੈ ਕਿ ਉਸਦੇ ਦੋ ਕੁੜੀਆਂ ਹੋਣ ਵਾਲੀਆਂ ਨੇ ਤੇ ਉਸਨੂੰ ਪਹਿਲਾਂ ਵੀ ਪਤਾ ਹੁੰਦਾ ਸੀ, ਸ਼ੱਕ ਹੁੰਦਾ ਸੀ, ਉਸਨੂੰ ਲੱਗਦਾ ਸੀ ਕਿ ਸ਼ਾਇਦ ਮੰਨੂ ਕਹਿੰਦੀ ਆ ਤੇ ਹੋ ਸਕਦਾ ਇਤਫਾਕ ਹੋਵੇ ਤੇ ਹੋ ਸਕਦਾ ਮੁੰਡਾ ਹੀ ਹੋ ਜਾਵੇ। ਉਸਦੇ ਮਨ ਨੂੰ ਇਹ ਗੱਲ ਲੱਗਦੀ ਰਹਿੰਦੀ ਸੀ ਕਿ ਦੋ ਕੁੜੀਆਂ ਹੀ ਹੋਣਗੀਆਂ ਮੇਰੇ ਘਰ। ਪਰ ਫਿਰ ਵੀ ਜਦ ਸਕੈਨ ਹੁੰਦਾ ਹੈ, ਉਸ ਵਿੱਚ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਦੋ ਕੁੜੀਆਂ ਹੋਣ ਵਾਲੀਆਂ ਨੇ। ਉਸਦਾ ਦਿਲ ਡਰ ਜਾਂਦਾ ਹੈ, ਪਰ ਉਸਦੀ ਦਰਾਣੀ ਜਦੋਂ ਬਲਜੀਤ ਬਾਹਰ ਆ ਕੇ ਕਹਿੰਦੀ ਆ ਕਿ ਦੋ ਜੁੜਵਾ ਮੁੰਡੇ ਹੋਣ ਵਾਲੇ ਨੇ ਤੇ ਗੁਰਪ੍ਰੀਤ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਪਰ ਨਾਲ ਹੀ ਰੋਜੀ ਬੜੀ ਹੈਰਾਨ ਹੁੰਦੀ ਆ ਕਿ ਇਸਨੇ ਝੂਠ ਕਿਹੜੀ ਗੱਲੋਂ ਬੋਲਿਆ। ਸੋ ਰੋਜੀ ਇਹ ਗੱਲਾਂ ਸੋਚਦੀ ਹੀ ਸਾਰੇ ਰਸਤੇ ਜਾਂਦੀ ਆ ਤੇ ਗੁਰਪ੍ਰੀਤ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਉਹ ਰੋਜੀ ਨੂੰ ਕਹਿੰਦਾ ਹੈ ਕਿ ਇਹ ਤਾਂ ਖੁਸ਼ੀ ਦੀ ਗੱਲ ਆ, ਤੂੰ ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਆ? ਰੋਜੀ ਕੁਛ ਨਹੀਂ ਬੋਲਦੀ, ਅੱਗੋਂ ਕਹਿੰਦੀ ਮੈਂ ਖੁਸ਼ ਆ, ਪਰ ਉਸਨੂੰ ਵਿੱਚੋਂ ਵਿੱਚ ਟੈਨਸ਼ਨ ਹੋ ਰਹੀ ਹੁੰਦੀ ਆ ਕਿ ਜਿਹੜੀ ਗੱਲ ਡਾਕਟਰ ਨੇ ਕਹੀ ਆ, ਮੈਂ ਆਪਣੇ ਕੰਨੀਂ ਸੁਣੀ ਆ ਕਿ ਦੋ ਕੁੜੀਆਂ ਨੇ, ਤਾਂ ਬਲਜੀਤ ਨੇ ਬਾਹਰ ਆ ਕੇ ਦੋ ਮੁੰਡੇ ਕਿਉਂ ਕਿਹਾ? ਰੋਜੀ ਨੂੰ ਕਾਫੀ ਚਿਰ ਸੋਚਣ ਤੋਂ ਬਾਅਦ ਲੱਗਦਾ ਹੈ ਕਿ ਬਲਜੀਤ ਦੀ ਕੋਈ ਚਾਲ ਆ। ਜਦ ਘਰ ਜਾ ਕੇ ਰੋਜੀ ਸਿੱਧਾ ਹੀ ਬਲਜੀਤ ਨੂੰ ਪੁੱਛ ਲੈਂਦੀ ਆ ਕਿ ਮੈਂ ਡਾਕਟਰ ਤੇ ਤੇਰੀਆਂ ਗੱਲਾਂ ਸੁਣ ਲਈਆਂ ਨੇ, ਮੇਰੇ ਘਰ ਤਾਂ ਦੋ ਧੀਆਂ ਹੋਣ ਵਾਲੀਆਂ ਨੇ ਤੇ ਤੂੰ ਦੋ ਮੁੰਡੇ ਕਿਹੜੀ ਗੱਲੋਂ ਕਹਿ ਦਿੱਤੇ? ਤਾਂ ਬਲਜੀਤ ਇੱਕਦਮ ਡਰ ਜਾਂਦੀ ਆ ਤੇ ਹੈਰਾਨ ਵੀ ਹੁੰਦੀ ਆ, ਪਰ ਉਹ ਗੱਲ ਨੂੰ ਉਸੇ ਟਾਈਮ ਹੀ ਕਵਰ ਕਰ ਲੈਂਦੀ ਆ ਤੇ ਅੱਗੋਂ ਕਹਿੰਦੀ ਆ ਕਿ ਜੇ ਮੈਂ ਕੁੜੀਆਂ ਦੱਸ ਦਿੰਦੀ ਤਾਂ ਤੇਰੇ ਘਰ ਵਾਲੇ ਨੇ ਉਸੇ ਵੇਲੇ ਹੀ ਮਰਵਾ ਦੇਣੀਆਂ ਸੀ, ਇਸ ਕਰਕੇ ਮੈਂ ਝੂਠ ਬੋਲਿਆ। ਉਹ ਰੋਜੀ ਦੇ ਅੱਗੇ ਚੰਗੀ ਬਣ ਜਾਂਦੀ ਆ ਤੇ ਰੋਜੀ ਨੂੰ ਲੱਗਦਾ ਕਿ ਸ਼ਾਇਦ ਇਹ ਮੇਰੇ ਬਾਰੇ ਸੋਚਦੀ ਹੋਵੇ, ਪਰ ਉਸਨੂੰ ਇਹ ਵੀ ਯਕੀਨ ਆ ਕਿ ਇਹ ਮੇਰਾ ਭਲਾ ਨਹੀਂ ਸੋਚ ਸਕਦੀ, ਕਿਉਂਕਿ ਘਰ ਵਿੱਚ ਜਦੋਂ ਵੀ ਕੋਈ ਗੱਲ ਹੁੰਦੀ ਆ, ਉਸਨੂੰ ਪਤਾ ਹੈ ਕਿ ਬਲਜੀਤ ਦਾ ਸੁਭਾਅ ਕਿੱਦਾਂ ਦਾ ਹੈ। ਸੋ ਉਸਦੇ ਮਨ ਵਿੱਚ ਅਜੇ ਵੀ ਇਹ ਸ਼ੰਕਾ ਹੁੰਦੀ ਆ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਆ ਜਿਹੜੀ ਮੈਨੂੰ ਇਹ ਝੂਠ ਬੋਲ ਰਹੀ ਆ ਜਾਂ ਇਹ ਸੱਚੀ ਹੀ ਮੇਰਾ ਤੇ ਗੱਲ ਤੋਂ ਫਾਇਦਾ ਚੁੱਕਣਾ ਚਾਹੁੰਦੀ ਆ। ਸੋ ਉਹ ਸੋਚਦੀ ਆ ਕਿ ਗੱਲ ਦੀ ਤਹਿ ਤੱਕ ਤਾਂ ਮੈਨੂੰ ਪਹੁੰਚਣਾ ਹੀ ਪਵੇਗਾ, ਪਰ ਰੋਜੀ ਟੈਨਸ਼ਨਾਂ ਵੀ ਲੈ ਰਹੀ ਹੁੰਦੀ ਆ ਕਿ ਉਸਦੇ ਦੋ ਧੀਆਂ ਹੋ ਗਈਆਂ ਤਾਂ ਗੁਰਪ੍ਰੀਤ ਉਸ ਤੋਂ ਬਾਅਦ ਕੀ ਕਰੇਗਾ। ਤੇ ਉਹ ਇਹ ਵੀ ਸੋਚਦੀ ਆ ਕਿ ਇਸਨੇ ਤਾਂ ਵਿਸ਼ਵਾਸ ਕੀਤਾ ਹੋਇਆ ਏ ਸਾਈਆਂ ਜੀ ਤੇ, ਤੇ ਉਸਨੇ ਤਾਂ ਮੁੰਡਾ ਕਿਹਾ ਹੈ ਤੇ ਸਕੈਨ ਵਿੱਚ ਵੀ ਮੁੰਡੇ ਦੱਸ ਦਿੱਤਾ ਹੈ, ਤੇ ਹੁਣ ਇਸ ਵਿੱਚ ਮੇਰਾ ਕੀ ਕਸੂਰ ਹੋਵੇਗਾ? ਜੇ ਕੋਈ ਕਸੂਰ ਨਿਕਲੇਗਾ ਤੇ ਆਪੇ ਇਹਨਾਂ ਦਾ ਹੀ ਨਿਕਲੇਗਾ। ਸੋ ਇਹ ਸਾਰਾ ਕੁਝ ਰੋਜੀ ਸੋਚਦੀ ਆ। ਸੋ ਦੇਖਦੇ ਆ ਨੈਕਸਟ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।